ਦੇ ਵਿੱਚ ਸ਼ੋਅ ਹੋ ਰਹੇ ਆ, ਪਰ ਉਹ Punjabi ਵਿਰਸੇ ਦੇ ਨਾਂ ਤੇ ਇੱਕ ਲੋਟੂ ਟੋਲਾ ਇਕੱਠਾ ਹੋਇਆ ਹੋਇਆ।
ਅੱਛਾ ਜੀ।
ਸਾਡਾ ਉਹ Punjabi ਸੱਭਿਆਚਾਰ ਦਾ ਨਾਮ ਵਰਤ ਕੇ ਸ਼ੋਅ ਕਰਾਉਂਦੇ ਆ। ਸਾਡਾ ਜਿਹੜਾ ਸ਼ੋਅ ਹੈ ਟੋਟਲੀ ਸੱਭਿਆਚਾਰਕ ਸ਼ੋਅ ਹੈ, ਵਿਰਸੇ ਨਾਲ Punjabi ਨਾਲ ਜੁੜਿਆ ਹੋਇਆ। ਅਸੀਂ ਸਾਰੇ Punjabi ਸੱਭਿਆਚਾਰ ਨੂੰ ਪ੍ਰਮੋਟ ਕਰਾਂਗੇ ਜੀ। ਅਸੀਂ ਇੱਥੋਂ ਤੱਕ ਕਿ ਜਿਹੜੇ ਜੱਜ ਵੀ ਲਏ ਆ, ਅਸੀਂ ਉਹ Punjabi ਸੱਭਿਆਚਾਰ ਦੇ ਜੋ ਮਾਹਰ ਨੇ, ਜਿਨ੍ਹਾਂ ਨੇ ਧੀਆਂ ਨੂੰ ਕਿ ਜਿਹੜੇ ਚੰਗੇ ਸ਼ੋਅ ਹੁੰਦੇ ਆ ਉਹਨਾਂ ਦੇ ਵਿੱਚ ਪਾਰਟੀਸਪੇਟ ਕਰੋ, ਤੁਸੀਂ ਆਪਣੀ ਜਾਂ ਆਪਣੇ ਮਾਪਿਆਂ ਦੀ ਲੁੱਟ ਨਾ ਕਰਵਾਓ। ਇੱਕ
ਸਤਿ ਸ਼੍ਰੀ ਅਕਾਲ ਜੀ, ਮੈਂ Rajmajthiya. Punjabi ਸੱਭਿਆਚਾਰ ਦੇ ਚਰਚੇ ਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਨੇ। ਅਸੀਂ ਤੁਹਾਨੂੰ ਅੱਜ ਮਿਲਾਵਾਂਗੇ Punjabi ਸੱਭਿਆਚਾਰ ਦੇ ਅਜਿਹੇ ਸ਼ਖਸ ਨਾਲ ਜੋ Punjabi ਸੱਭਿਆਚਾਰ ਨੂੰ ਕੁਝ ਸਮੇਂ ਤੋਂ ਨਹੀਂ ਬਲਕਿ ਕਾਫੀ ਸਾਲਾਂ ਤੋਂ ਸਾਂਭ ਕੇ ਰੱਖ ਰਹੇ ਨੇ। ਉਹ ਨੇ ਜ਼ਿਲ੍ਹਾ ਮਾਨਸਾ ਦੇ ਪਿੰਡ ਬੁਢਲਾਡਾ ਤੋਂ ਗੁਰਚਰਨ ਸਿੰਘ ਧਨੋਆ। ਉਹਨਾਂ ਦੇ ਜਾਣਦੇ ਹਾਂ ਵਿਊ ਕਿ ਉਹ Punjabi ਸੱਭਿਆਚਾਰ ਨਾਲ ਕਦੋਂ ਤੋਂ ਅਤੇ ਕਿਉਂ ਜੁੜੇ ਨੇ, ਉਹਨਾਂ ਦਾ ਮਕਸਦ ਕੀ ਹੈ। ਸਤਿ ਸ਼੍ਰੀ ਅਕਾਲ ਧਨੋਆ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ Punjabi ਸੱਭਿਆਚਾਰ ਨਾਲ ਜੁੜੇ ਹੋ, ਤੁਹਾਡਾ ਮਕਸਦ ਕੀ ਹੈ?
ਰਾਜ ਜੀ, ਮੈਂ Punjabi ਸੱਭਿਆਚਾਰ ਨਾਲ ਕਾਫੀ ਲੰਬੇ ਸਮੇਂ ਤੋਂ ਜੁੜਿਆ ਹੋਇਆ ਹਾਂ। ਪਹਿਲਾਂ ਮੈਂ ਭੰਗੜੇ ਦੀ ਜਿਹੜੀਆਂ ਕਲਾਸਾਂ ਲਾਉਂਦਾ ਰਿਹਾ, ਆਪਣੇ ਜ਼ਿਲ੍ਹੇ ਮਾਨਸਾ ਵਿੱਚ ਵੀ ਲਾਉਂਦਾ ਰਿਹਾ, ਹਰਿਆਣੇ ਵਿੱਚ ਵੀ ਮੈਂ ਭੰਗੜਾ ਸਿਖਾਇਆ ਬਹੁਤ ਸਾਰੇ ਕਾਲਜਾਂ ਨੂੰ। ਪਰ ਜਿਹੜਾ ਇਸ ਸਮੇਂ ਅਸੀਂ ਜਿਹੜਾ ਸ਼ੋਅ ਕਰਾਉਣ ਵਾਸਤੇ Punjabi ਸੱਭਿਆਚਾਰ ਨਾਲ ਜੁੜੇ ਹਾਂ, ਉਹ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਸ਼ੋਅ ਹੋ ਰਹੇ ਆ, ਪਰ ਉਹ Punjabi ਵਿਰਸੇ ਦੇ ਨਾਂ ਤੇ ਇੱਕ ਲੋਟੂ ਟੋਲਾ ਇਕੱਠਾ ਹੋਇਆ ਹੋਇਆ।
ਅੱਛਾ ਜੀ।
ਸਾਡਾ ਮਕਸਦ ਉਹਨਾਂ ਨੂੰ ਠੱਲ ਪਾਉਣਾ।
ਅੱਛਾ ਜੀ, ਤੁਹਾਡੇ ਠੱਲ ਪਾਉਣ ਦਾ ਮਤਲਬ ਕੀ ਕੀ ਕਰਦੇ ਨੇ ਉਹ?
ਉਹ Punjabi ਸੱਭਿਆਚਾਰ ਦਾ ਨਾਮ ਵਰਤ ਕੇ ਸ਼ੋਅ ਕਰਾਉਂਦੇ ਆ, ਪਰ ਉਹ Punjabi ਸ਼ੋਅ ਦੇ ਵਿੱਚ ਵੈਸਟਰਨ ਜਿਹੜੇ ਮੁਕਾਬਲੇ ਕਰਾਉਂਦੇ ਆ, ਉਹ ਕਰਾਉਣ ਦਿੰਦੇ ਆ, ਸ਼ੈਸ਼ੇ ਦਿੰਦੇ ਆ। Punjabi ਦਾ ਜਿਹੜਾ ਕਿ ਸ਼ੈਸ਼ੇ ਨਾਲ ਜਾਂ ਕਰਾਉਣ ਨਾਲ ਕੋਈ ਮਤਲਬ ਨਹੀਂ। ਲੜਕੀਆਂ ਤੋਂ ਕੈਟ ਵਾਕ ਕਰਾਉਂਦੇ ਆ, ਸਾਡਾ ਉਹ ਕੈਟ ਵਾਕ ਨਾਲ ਕੋਈ ਸਾਡੇ ਸੱਭਿਆਚਾਰ ਵਿੱਚ ਨਾਂ ਨਹੀਂ ਆਉਂਦਾ। ਕੈਟ ਵਾਕ ਉਹ ਉਹ ਵੈਸਟਰਨ ਦੇ ਵਿੱਚ ਹੈ, ਪਰ ਨਾ ਉਹ Punjabi ਸੱਭਿਆਚਾਰ ਦਾ ਵਰਤਦੇ ਆ।
ਮਤਲਬ ਵੀ ਉਹ ਵੈਸਟਰਨ ਦੇ ਵਿੱਚ ਆ ਜਾਂਦਾ, ਤੁਹਾਡਾ ਕਹਿਣ ਦਾ ਮਤਲਬ ਇਹ ਹੈ।
ਸੱਭਿਆਚਾਰ ਦਾ ਨਾਮ ਵਰਤ ਕੇ ਲੜਕੀਆਂ ਨੂੰ ਇਕੱਠੀਆਂ ਕਰ ਲੈਂਦੇ ਆ, ਪਰ ਬਾਅਦ ਦੇ ਵਿੱਚ ਜਿਹੜਾ ਸ਼ੋਅ ਸਾਰਾ ਉਹ ਡਿਫਰੈਂਟ ਹੀ ਹੋ ਜਾਂਦਾ, ਇੱਕ ਵੈਸਟਰਨ ਸ਼ੋਅ ਬਣ ਜਾਂਦਾ।
ਅੱਛਾ, ਫਿਰ ਤੁਸੀਂ ਇਹੋ ਜਿਹਾ ਕੁਝ ਸੋਚਿਆ ਵੀ ਤੁਸੀਂ ਕੋਈ ਪ੍ਰੋਗਰਾਮ ਲਿਖਣਾ ਏਦਾਂ ਦਾ?
ਅਸੀਂ ਹੁਣ ਪ੍ਰੋਗਰਾਮ ਲਿਖਿਆ ਹੋਇਆ ਜੀ, ਇੱਕੀ ਤਰੀਕ ਦੇ ਸਾਡੇ ਐਡੀਸ਼ਨ ਨੇ ਬਠਿੰਡੇ ਬਾਈਆ ਹੋਟਲ ਦੇ ਵਿੱਚ। ਉਹਦੇ ਵਿੱਚ ਅਸੀਂ ਜਿਹੜਾ ਲੜਕੀਆਂ ਨੂੰ ਲੈ ਰਹੇ ਹਾਂ, ਅਸੀਂ ਉਹਨਾਂ ਨੂੰ ਪਹਿਲਾਂ ਹੀ ਦੱਸ ਰਹੇ ਹਾਂ ਕਿ ਸਾਡਾ ਜਿਹੜਾ ਸ਼ੋਅ ਹੈ ਟੋਟਲੀ ਸੱਭਿਆਚਾਰਕ ਸ਼ੋਅ ਹੈ, ਵਿਰਸੇ ਨਾਲ Punjabi ਨਾਲ ਜੁੜਿਆ ਹੋਇਆ। ਇਹਦੇ ਵਿੱਚ ਅਸੀਂ ਨਾ ਕੋਈ ਕੈਟਵਾਕ ਕਰਾਉਣੀ ਹੈ, ਨਾ ਅਸੀਂ ਸ਼ੈਸ਼ੇ ਦੇਣਾ, ਨਾ ਅਸੀਂ ਕੋਈ ਕਰਾਉਣ ਦੇਣਾ। ਅਸੀਂ ਇਹਦੇ ਵਿੱਚ ਫੁਲਕਾਰੀਆਂ, ਸੱਗੀ ਫੁੱਲ ਵਗੈਰਾ ਜੋ ਪੰਜਾਬਣਾਂ ਦੇ ਗਹਿਣੇ ਨੇ ਉਹ ਇਨਾਮ ਦੇ ਵਜੋਂ ਦੇਵਾਂਗੇ, ਨਗਦ ਇਨਾਮ ਵੀ ਦੇਵਾਂਗੇ ਲੜਕੀਆਂ ਨੂੰ। ਪਰ ਅਸੀਂ ਜਿਹੜਾ ਵੈਸਟਰਨ ਹੈ ਇਹ ਤਰੀਕਾ ਅਸੀਂ ਆਪਦੇ ਸ਼ੋਅ 'ਚ ਨਹੀਂ ਵਰਤਣਾ, ਨਾ ਅਸੀਂ ਕੈਟਵਾਕ ਕਰਾਉਣੀ ਹੈ, ਨਾ ਅਸੀਂ ਵੈਸਟਰਨ ਕੱਪੜੇ ਪਾਉਣੇ ਆ।
ਮਤਲਬ ਵੀ ਤੁਸੀਂ Punjabi ਗਿੱਧਾ ਜਾਂ Punjabi ਬੋਲੀਆਂ, ਸੁਹਾਗ, ਜੋ ਜੋ ਵੀ Punjabi ਸੱਭਿਆਚਾਰ ਜਾਂਦਾ, ਤੁਸੀਂ ਉਹਨੂੰ ਪ੍ਰਮੋਟ ਕਰੋਗੇ।
ਅਸੀਂ ਸਾਰੇ Punjabi ਸੱਭਿਆਚਾਰ ਨੂੰ ਪ੍ਰਮੋਟ ਕਰਾਂਗੇ ਜੀ। ਅਸੀਂ ਇੱਥੋਂ ਤੱਕ ਕਿ ਜਿਹੜੇ ਜੱਜ ਵੀ ਲਏ ਆ, ਅਸੀਂ ਉਹ Punjabi ਸੱਭਿਆਚਾਰ ਦੇ ਜੋ ਮਾਹਰ ਨੇ, ਜਿਨ੍ਹਾਂ ਨੇ ਪਹਿਲਾਂ ਇਨਾਮ ਜਿੱਤੇ ਹੋਏ ਆ Punjabi ਸੱਭਿਆਚਾਰ ਦੇ ਨਾਂ ਤੇ, ਉਹਨਾਂ ਨੂੰ ਬੁਲਾ ਰਹੇ ਹਾਂ। ਅਸੀਂ ਉਹਨਾਂ ਦਾ ਵੀ ਬੈਕਗਰਾਉਂਡ ਦੇਖਦੇ ਹਾਂ ਕਿ ਉਹ ਉਹਨਾਂ ਦਾ ਬੈਕਗਰਾਉਂਡ ਕੀ ਹੈ ਜੱਜਾਂ ਦਾ। ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜਾ ਹੁਣ ਇਹ ਵੈਸਟਰਨ ਸ਼ੋਅ ਕਰਾ ਰਹੇ ਆ ਲੋਕ, ਉਹਨੂੰ ਠੱਲ ਪਾਈ ਜਾ ਸਕੇ। ਇਹ ਲੋਕਾਂ ਨੇ ਇੱਕ ਧੰਦਾ ਬਣਾ ਲਿਆ, ਕੁੜੀਆਂ ਨੂੰ ਇਕੱਠੀਆਂ ਕਰ ਲੈਂਦੇ ਆ, ਉਹਨਾਂ ਤੋਂ ਵੱਖ-ਵੱਖ ਤਰੀਕਿਆਂ ਨਾਲ ਪੈਸੇ ਲਏ ਜਾਂਦੇ ਆ, ਕਦੇ ਗਰੂਮਿੰਗ ਦੇ ਨਾਂ ਤੇ ਪੈਸੇ ਇਕੱਠੇ ਕਰੇ ਜਾਂਦੇ ਆ। ਇੱਥੋਂ ਤੱਕ ਕਿ ਜਿਹੜੀਆਂ ਕੁੜੀਆਂ ਵਿਨ ਕਰਨਾ ਚਾਹੁੰਦੀਆਂ ਨੇ ਉਹਨਾਂ ਤੋਂ ਵਿਨਰ ਦੇ ਨਾਮ ਤੇ ਵੀ ਪੈਸੇ ਇਕੱਠੇ ਕਰ ਲੈਂਦੇ ਆ ਤੇ ਜਿਹੜੀਆਂ ਕਾਬਲ ਕੁੜੀਆਂ ਨੇ ਉਹ ਪਿੱਛੇ ਰਹਿ ਜਾਂਦੀਆਂ ਨੇ, ਪੈਸੇ ਦੇਣ ਵਾਲੀ ਕੁੜੀ ਅੱਗੇ ਜਿੱਤ ਜਿੱਤ ਕੇ ਲੈ ਜਾਂਦੀ ਹੈ ਸ਼ੋਅ ਨੂੰ। ਸਾਡਾ ਮਕਸਦ ਇਹ ਹੈ ਕਿ ਜਿਹੜੀਆਂ ਕਾਬਲ ਕੁੜੀਆਂ ਨੇ ਉਹ ਅੱਗੇ ਆਉਣ ਤੇ ਉਹਨਾਂ ਦਾ ਲੋਕਾਂ ਨੂੰ ਪਤਾ ਲੱਗੇ ਕਿ ਇਹਨਾਂ ਦੇ ਵਿੱਚ ਕਿੰਨੇ ਗੁਣ ਨੇ।
ਮੈਂ ਮੇਰੇ ਕੋਲ ਨਾ ਸਾਰੇ ਸ਼ਹਿਰਾਂ 'ਚ ਇਦਾਂ ਦੇ ਆਡੀਸ਼ਨ ਹੋ ਰਹੇ ਨੇ, ਜਦੋਂ ਤੱਕ ਮੈਂ ਮੈਨੂੰ ਪਤਾ ਨਹੀਂ ਹੈ ਨਾ। ਫਿਰ ਤੁਸੀਂ ਕਿਉਂ ਇਦਾਂ ਸੋਚਿਆ ਵੀ ਤੁਸੀਂ ਵੀ ਕੋਈ ਆਡੀਸ਼ਨ ਕਰਾਉਣਾ ਇਦਾਂ ਦਾ?
ਸਾਡਾ ਮੇਨ ਮਕਸਦ ਇਹੀ ਹੈ ਕਿ ਜਿਹੜੇ ਵੈਸਟ Punjabi ਦੇ ਨਾਂ ਤੇ ਵੈਸਟਰਨ ਸ਼ੋਅ ਕਰਾਏ ਆ ਲੋਕਾਂ ਨੇ, ਕਰਾ ਰਹੇ ਆ ਜਾਂ
ਨਹੀਂ ਨਹੀਂ ਸਰ, ਮੇਰਾ ਸਵਾਲ ਇਹ ਨਹੀਂ ਹੈਗਾ। ਮੇਰਾ ਸਵਾਲ ਇਹ ਹੈ ਕਿ ਸਾਰੇ ਮਾਨਸਾ ਦੇ ਸ਼ਹਿਰਾਂ, ਮਤਲਬ ਵੀ ਕਾਫੀ ਪਿੰਡ ਸ਼ਹਿਰਾਂ ਦੇ ਵਿੱਚ ਪ੍ਰੋਗਰਾਮ ਹੋ ਰਹੇ ਨੇ Punjabi.
ਰਹੇ ਆ, ਪਰ ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜਾ ਲੁਧਿਆਣਾ, ਜਲੰਧਰ, ਜਿਵੇਂ ਲੁਧਿਆਣਾ ਦੇ ਵਿੱਚ ਜਸਮੀਰ ਡੱਟ ਹੋਰੀ ਕਰਾਉਂਦੇ ਆ, ਬਹੁਤ ਸੋਹਣਾ ਸ਼ੋਅ ਹੁੰਦਾ ਹੈ, ਧੀ ਪੰਜਾਬ ਦੀ ਕਰਾਉਂਦੇ ਆ ਫਰੀਦਕੋਟ ਵਾਲੇ, ਜਾਂ ਹਮਦਰਦ ਮੇਲਾ ਕਰਾਉਂਦੇ ਆ। ਮੈਂ ਤਿੰਨ ਚਾਰ ਮੇਲਿਆਂ ਤੋਂ ਬੜਾ ਪ੍ਰਭਾਵਿਤ ਹਾਂ ਤੇ ਇਹ ਇਦਾਂ ਦੇ ਮੇਲੇ ਸਾਡੇ ਜ਼ਿਲ੍ਹੇ ਮਾਨਸਾ ਦੇ ਵਿੱਚ ਨਹੀਂ ਹੋ ਰਹੇ, ਇੱਧਰਲੇ ਪਾਸੇ ਮਾਲਵਾ ਏਰੀਏ 'ਚ। ਸਾਡਾ ਮੇਨ ਮਕਸਦ ਇਹ ਸੀ ਕਿ ਅਸੀਂ ਇਦਾਂ ਦਾ ਸ਼ੋਅ ਇੱਕ ਆਪਣੇ ਜ਼ਿਲ੍ਹੇ ਦੇ ਵਿੱਚ ਕਰਾਈਏ ਤੇ ਸਾਡੇ ਜ਼ਿਲ੍ਹੇ ਦੀਆਂ ਜਿਹੜੀਆਂ ਪ੍ਰਤਿਭਾਵਾਨ ਕੁੜੀਆਂ ਨੇ, ਕਾਬਲ ਕੁੜੀਆਂ ਨੇ, ਜਿਨ੍ਹਾਂ ਨੂੰ ਕਿਤੇ ਵੀ ਹੁਨਰ ਦਿਖਾਉਣ ਦਾ ਆਪਣਾ ਮੌਕਾ ਨਹੀਂ ਮਿਲਦਾ, ਉਹ ਸਾਡੇ ਸ਼ੋਅ ਰਾਹੀਂ ਲੋਕਾਂ ਦੇ ਸਾਹਮਣੇ ਆਉਣ ਤੇ ਆਪਣੀ ਜਿਹੜੀ ਪ੍ਰਤਿਭਾ ਦਾ ਲੋਹਾ ਮਨਾਉਣ, ਕਿਉਂਕਿ ਸਾਡੇ ਮਾਲਵੇ ਦੇ ਵਿੱਚ ਬਹੁਤ ਜ਼ਿਆਦਾ ਹੁਨਰਮੰਦ ਕੁੜੀਆਂ ਨੇ ਜਿਨ੍ਹਾਂ ਨੂੰ ਅੱਗੇ ਪੇਸ਼ ਨਹੀਂ ਕੀਤਾ ਸਕਦਾ, ਉਹਨਾਂ ਨੂੰ ਸਟੇਜ ਨਹੀਂ ਮਿਲਦੀ ਇੱਦਾਂ ਦੀ ਅੱਗੇ ਆਉਣ ਵਾਸਤੇ।
ਕੋਈ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਅਜਿਹਾ Punjabi ਸੱਭਿਆਚਾਰ ਕੰਮ ਕੀਤਾ ਅੱਜ ਤੱਕ?
ਮੈਂ ਕਾਫੀ ਲੰਬੇ ਸਮੇਂ ਤੋਂ Punjabi ਸੱਭਿਆਚਾਰ ਦੇ ਨਾਲ ਜੁੜਿਆ ਹੋਇਆ ਜੀ। ਅਸੀਂ ਸ਼ੋਅ ਵੀ ਪਹਿਲਾਂ ਮਿਲ ਕੇ ਕਰਾਉਂਦੇ ਸੀਗੇ, ਪਰ ਸਾਨੂੰ ਉਹਨਾਂ ਦਾ ਜਿਹੜਾ ਸਿਸਟਮ ਸੀ ਉਹ ਪਸੰਦ ਨਹੀਂ ਆਇਆ। ਅਸੀਂ ਤਾਂ ਸਾਰਾ ਅਲੱਗ ਹੋ ਗਏ, ਆਪਣਾ ਵਿਰਸੇ ਦੇ ਰੰਗ ਬਣਾ ਕੇ ਅਸੀਂ ਪੇਸ਼ ਹੋਏ ਹਾਂ ਲੋਕਾਂ ਦੇ ਸਾਹਮਣੇ, ਕਿਉਂਕਿ ਅਸੀਂ ਪੁਰਾ ਜਿਹੜਾ ਪੁਰਾਤਨ ਸਾਡਾ ਸੱਭਿਆਚਾਰ ਆ ਉਹਨੂੰ ਪੇਸ਼ ਕਰਨਾ ਚਾਹੁੰਦੇ ਹਾਂ। ਤੇ ਮੈਂ ਭੰਗੜੇ ਦੀਆਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਕਲਾਸਾਂ ਲਾਈਆਂ, ਕਾਲਜਾਂ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਕਲਾਸਾਂ ਲਾਈਆਂ ਨੇ। ਤੇ ਪਰ ਹੁਣ ਜਿਹੜਾ ਟੋਟਲੀ ਸਿਸਟਮ ਹੈ ਅਸੀਂ ਆਪਣਾ ਆਪਣਾ ਆਪ ਬਣਾ ਲਿਆ, ਅਸੀਂ ਕਿਸੇ ਨਾਲ ਜੁਆਇੰਟ ਨਹੀਂ ਹੈਗੇ, ਇਕੱਲਿਆਂ ਦਾ ਸਾਡਾ ਇਹ ਪ੍ਰੋਗਰਾਮ ਪੇਸ਼ ਹੋਇਆ।
ਆਪਣਾ ਕੀ ਵਿਊ ਹੈ ਇਹਦੇ ਬਾਰੇ?
ਮੈਂ ਮੇਰੀ ਪ੍ਰੇਰਨਾ ਤਾਂ ਜਸਮੇਰ ਡੱਟ ਹੋਰੀ ਨੇ ਲੁਧਿਆਣੇ ਤੋਂ। ਮੈਂ ਉਹਨਾਂ ਦਾ ਸ਼ੋਅ ਵੀ ਦੇਖਿਆ ਸੀ ਉੱਨੀ ਸੌ ਚੁਰਾਨਵੇਂ ਦੇ ਵਿੱਚ, ਮੈਂ ਉਹਨਾਂ ਦੇ ਸ਼ੋਅ ਦੇ ਵਿੱਚ ਹਾਜ਼ਰੀ ਭਰੀ ਸੀਗੀ। ਉੱਥੇ ਅਸੀਂ ਮਲਵਈ ਗਿੱਧੇ ਦਾ ਵੀ ਪ੍ਰੋਗਰਾਮ ਕਰਿਆ ਸੀਗਾ ਤੇ ਉਸੇ ਪ੍ਰੋਗਰਾਮ ਤੋਂ ਪ੍ਰਭਾਵਿਤ ਹੋ ਕੇ ਮੈਂ ਇਹ ਪ੍ਰੋਗਰਾਮ ਛੇੜਿਆ। ਤੇ ਮੇਰਾ ਤਾਂ ਇੱਕੋ ਹੀ ਸੰਦੇਸ਼ ਹੈ ਪੰਜਾਬੀਆਂ ਨੂੰ, Punjabi ਦੀ ਧੀਆਂ ਨੂੰ, ਕਿ ਜਿਹੜੇ ਚੰਗੇ ਸ਼ੋਅ ਹੁੰਦੇ ਆ ਉਹਨਾਂ ਦੇ ਵਿੱਚ ਪਾਰਟੀਸਪੇਟ ਕਰੋ। ਤੁਸੀਂ ਆਪਣੀ ਜਾਂ ਆਪਣੇ ਮਾਪਿਆਂ ਦੀ ਲੁੱਟ ਨਾ ਕਰਵਾਓ। ਇੱਕ ਸਿਰਫ ਟੈਗ ਨੂੰ ਵਿਨ ਕਰਨ ਵਾਸਤੇ ਤੁਸੀਂ ਇੰਨੇ ਇੰਨੇ ਪੈਸੇ ਦੇ ਦਿੰਦੇ ਹੋ, ਜਾਂ ਤੁਹਾਨੂੰ ਕੋਈ ਬਾਹਰ ਦਾ ਲਾਲਚ ਦਿੰਦਾ ਹੈ ਕਿ ਅਸੀਂ ਤੁਹਾਨੂੰ ਬਾਹਰ ਲੈ ਕੇ ਜਾਵਾਂਗੇ ਥੋੜ੍ਹੇ ਥੋੜ੍ਹੇ ਪੈਸਿਆਂ 'ਚ, ਨਹੀਂ ਜਾਇਆ ਜਾ ਸਕਦਾ ਥੋੜ੍ਹੇ ਪੈਸਿਆਂ 'ਚ। ਇਹੋ ਜਿਹੇ ਠੱਗ ਲੋਕਾਂ ਤੋਂ ਬਚੋ ਤੇ ਜਿਹੜੇ ਵਧੀਆ ਸ਼ੋਅ ਨੇ, ਸਾਡੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾ ਰਹੇ ਨੇ, ਸਾਡੀ ਵਿਰਾਸਤ ਦੀ ਗੱਲ ਕਰਦੇ ਨੇ, ਉਹਨਾਂ ਸ਼ੋਆਂ ਨਾਲ ਜੁੜੋ, ਉਹਨਾਂ ਦੇ ਵਿੱਚ ਪਾਰਟੀਸਪੇਟ ਕਰੋ ਤੇ ਇਹ ਠੱਗਾਂ ਤੋਂ ਬਚ ਕੇ ਰਹੋ।
ਧੰਨਵਾਦ। ਸੋ ਇਹ ਸਨ ਸਾਡੇ ਨਾਲ ਮਾਨਸਾ ਜ਼ਿਲ੍ਹੇ ਤੋਂ ਪਿੰਡ ਬੁਢਲਾਡਾ ਤੋਂ ਗੁਰਚਰਨ ਸਿੰਘ ਧਨੋਆ।